ਪੰਜਾਬੀ ਭਾਸ਼ਾ ਨੂੰ ਲੈ ਕੇ ਵਿਤਕਰਾ ਹੋ ਰਿਹਾ, ਸਵਾਲ ਖੜੇ ਕੀਤੇ ਨੇ ਅੱਜ ਬੀਜੇਪੀ ਦੀਆਂ ਸਾਰੀਆਂ ਵਿਰੋਧੀ ਧਿਰਾਂ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਸੀਬੀਐਸਈ ਨੇ ਨਵੀਂ ਸਿੱਖਿਆ ਨੀਤੀ ਦਾ ਜਿਹੜਾ ਖਰੜਾ ਜਾਰੀ ਕੀਤਾ, ਉਸ ਦੇ ਵਿੱਚ ਪੰਜਾਬੀ ਦਾ ਕਿਤੇ ਨਾਮ ਹੀ ਗਾਇਬ ਕਰਕੇ ਰੱਖ ਦਿੱਤਾ।
ਇਹ ਕੋਈ ਪਹਿਲੀ ਕੋਸ਼ਿਸ਼ ਨਹੀਂ ਹੈ ਕਿ ਪੰਜਾਬੀ ਨਾਲ ਕੋਈ ਧੱਕਾ ਹੋ ਰਿਹਾ ਹੋਵੇ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਸਰਕਾਰੀ ਫੈਸਲੇ, ਕੰਮਕਾਰ, ਗਵਾਂਢੀ ਸੂਬੇ ਜਿੱਥੇ ਪੰਜਾਬੀ ਮੁੱਖ ਰੂਪ 'ਚ ਬੋਲੀ ਜਾਂਦੀ ਸੀ, ਚਾਹੇ ਉਹ ਹਰਿਆਣਾ, ਚਾਹੇ ਉਹ ਜੰਮੂ ਕਸ਼ਮੀਰ ਦਾ ਖੇਤਰ ਹੈ ਨਾ, ਚਾਹੇ ਉਹ ਹਿਮਾਚਲ ਦੇ ਕਿੰਨੇ ਖੇਤਰ, ਤੈਅ ਰਣਨੀਤੀ ਤਹਿਤ ਉੱਥੋਂ ਪੰਜਾਬੀ ਬਾਹਰ ਕੀਤੀ ਗਈ। ਤੇ ਹੁਣ ਤੁਸੀਂ ਇਸ ਕੋਸ਼ਿਸ਼ 'ਚ ਵੀ ਆ ਗਏ ਕਿ ਪੂਰੇ ਮੁਲਕ ਦੇ ਬਹਾਨੇ ਪੰਜਾਬ 'ਚੋਂ ਵੀ ਪੰਜਾਬੀ ਬਾਹਰ ਕਰ ਦਿਓ। ਸੀਬੀਐਸਈ ਨੇ ਨਵੀਂ ਸਿੱਖਿਆ ਨੀਤੀ ਦੇ ਹਵਾਲੇ ਨਾਲ ਅਗਲੇ ਸਾਲ ਦੇ ਲਈ ਕੁਝ ਸਲਾਹਾਂ ਲੈਣ ਦੇ ਲਈ ਇੱਕ ਚਿੱਠੀ ਕੱਢੀ ਤੇ ਕਿਹਾ ਜੀ ਕਿ 9 ਮਾਰਚ 2025 ਤੱਕ ਸਾਨੂੰ ਆਪਣੀਆਂ ਸਲਾਹਾਂ ਭੇਜੋ, ਤੇ ਜਿਹੜੀਆਂ ਸਲਾਹਾਂ ਦੇ ਵਿੱਚ ਹਵਾਲੇ ਦਿੱਤੇ ਉਹਨਾਂ 'ਚ ਸਾਰੀਆਂ ਭਾਸ਼ਾਵਾਂ ਸੀਗੀਆਂ, ਪੰਜਾਬੀ ਨਹੀਂ ਸੀ।